ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਖੜ੍ਹੇ ਹਾਂ ਜਗਰਾਉਂ ਸ਼ਹਿਰ। ਇੱਧਰੋਂ ਸਾਹਮਣੇ ਮੋਗਾ ਰੋਡ 'ਤੇ ਪੈਂਦਾ ਵਾ ਅਤੇ ਉਹ ਸਾਹਮਣੇ ਮੋਗੇ ਨੂੰ ਜਾਂਦਾ, ਇੱਧਰ ਲੁਧਿਆਣੇ ਤੋਂ ਆ ਰਿਹਾ ਜੀ। ਅਤੇ ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਨਾਨਕਸਰ ਗੁਰਦੁਆਰਾ ਅਤੇ ਉਹਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਅਤੇ ਹੁਣ ਅਸੀਂ ਚਲੋ ਚੱਲਦੇ ਹਾਂ ਅਤੇ ਸਾਹਮਣੇ ਤੁਹਾਨੂੰ ਦਿਖਾਉਂਦੇ ਹਾਂ ਵੀ ਨਾਨਕਸਰ ਦਰਸ਼ਨ ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਦਰਸ਼ਨ ਕਰੋ ਜੀ। ਅਤੇ ਕਾਫੀ ਦੇਰ ਬਾਅਦ ਅਸੀਂ ਆਏ ਹਾਂ, ਤਾਂ ਕੁਛ ਕਾਫੀ ਬਦਲਾਅ ਕੀਤਾ ਗਿਆ ਹੁਣ ਗੁਰਦੁਆਰੇ ਦੇ ਵਿੱਚ। ਅਤੇ ਤੁਸੀਂ ਦੇਖ ਲਓ, ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਨਾਲ ਹੀ। ਇਹ ਨਾਨਕਸਰ ਗੁਰਦੁਆਰੇ ਦਾ ਗੇਟ ਹੈ ਜੀ। ਇੱਥੋਂ ਹੁਣ ਆਪਾਂ ਅੰਦਰ ਵੜ ਗਏ ਅਤੇ ਸਾਹਮਣੇ ਹੁਣ ਤੁਸੀਂ ਦੇਖ ਲਓ, ਸਾਹਮਣੇ ਗੁਰਦੁਆਰਾ ਆ ਜਾਣਾ ਵਾ। ਬਸ ਦੋ ਕੁ ਮਿੰਟ ਦੇ ਰਸਤੇ ਤੋਂ ਬਾਅਦ ਸਾਹਮਣੇ ਤੁਹਾਨੂੰ ਗੁਰਦੁਆਰਾ ਦਿਖ ਜਾਣਾ। ਇਹ ਆ ਗਿਆ ਜੀ ਗੁਰਦੁਆਰਾ ਅਤੇ ਇਹ ਸਾਰੀ ਗੁਰਦੁਆਰੇ ਦੀ ਜਗ੍ਹਾ ਵਾ। ਇੱਧਰ ਸੱਜੇ ਹੱਥ ਹੈਗੀ ਆ ਪਾਰਕਿੰਗ ਅਤੇ ਅਸੀਂ ਥੋੜ੍ਹਾ ਸਕੂਟਰੀ ਪਾਰਕ 'ਤੇ ਲਾ ਕੇ ਆਉਂਦੇ ਹਾਂ। ਇਹ ਹੁਣ ਅਸੀਂ ਜਾ ਰਹੇ ਅੰਦਰ ਨੂੰ ਅਤੇ ਕਾਫੀ ਜਗ੍ਹਾ ਬਣੀ ਹੋਈ ਹੈ ਵੱਡੀ, ਇਮਾਰਤ ਕਾਫੀ ਲੰਬੀ ਹੈ, ਕਾਫੀ ਲੰਬੀ ਜਗ੍ਹਾ 'ਤੇ ਬਣਾਈ ਹੋਈ ਆ। ਏਰੀਆ ਬਹੁਤ ਆ ਬਾਬਿਆਂ ਕੋਲ। ਤਾਂ ਇੱਥੋਂ ਹੁਣ ਮਿਸ਼ਰੀ ਦਾ ਪ੍ਰਸ਼ਾਦ ਲੈਂਦੇ ਆਪਾਂ, ਕਿਉਂਕਿ ਇੱਥੇ ਪੈਸੇ ਤਾਂ ਚੜ੍ਹਦੇ ਨਹੀਂ, ਮਿਸ਼ਰੀ ਦਾ ਪ੍ਰਸ਼ਾਦ ਹੀ ਚੜ੍ਹਦਾ। ਅਤੇ ਇੱਥੋਂ ਹੁਣ ਮਿਸ਼ਰੀ ਦਾ ਪ੍ਰਸ਼ਾਦ ਲੈ ਕੇ ਤਾਂ ਫਿਰ ਅੱਗੇ ਚੱਲਦੇ ਹਾਂ। ਅਤੇ ਪੁੱਛ ਰਿਹਾ ਰੇਟ ਆਹ ਲਓ, ਮਿਸ਼ਰੀ ਦਾ ਪ੍ਰਸ਼ਾਦ ਅਸੀਂ ਲੈ ਲਿਆ। ਅਤੇ ਹੁਣ ਅਸੀਂ ਸਰੋਵਰ ਦੇ ਕੋਲ ਹੱਥ ਧੋ ਕੇ ਜੋੜੇ ਲਾ ਕੇ ਤਾਂ ਹੁਣ ਜਾ ਰਹੇ ਅਸੀਂ ਅੱਗੇ ਸਰੋਵਰ 'ਤੇ ਪੰਜ ਇਸ਼ਨਾਨਾ ਕਰਦੇ ਹਾਂ। ਵੈਸੇ ਤਾਂ ਇਸ਼ਨਾਨ ਕਰਨਾ ਸੀ, ਪਰ ਅਸੀਂ ਸਾਡਾ ਕੋਈ ਪਲਾਨ ਨਹੀਂ ਸੀ, ਅਚਾਨਕ ਹੀ ਬਣ ਗਿਆ। ਅਤੇ ਇਸ ਕਰਕੇ ਅਸੀਂ ਹੁਣ ਪੰਜ ਇਸ਼ਨਾਨਾ ਹੀ ਕਰਾਂਗੇ। ਇਹ ਧੁੱਪ ਬਹੁਤ ਜ਼ਿਆਦਾ ਵਾ ਅਤੇ ਵੀਡੀਓ ਵੀ ਸਾਫ਼ ਨਹੀਂ ਆ ਰਹੀ। ਅਤੇ ਫਿਰ ਵੀ ਚਲੋ ਜਿੰਨਾ ਵੀ ਹੋ ਸਕੇ ਤੁਹਾਨੂੰ ਦਿਖਾਉਂਦੇ ਹਾਂ। ਵੀ ਕਲੀਅਰ ਤਾਂ ਆ ਨਹੀਂ ਰਿਹਾ। ਇਹ ਸਾਰਾ ਗੁਰਦੁਆਰਾ ਇਹ ਸਰੋਵਰ ਦੇ ਵਿੱਚ ਬਹੁਤ ਵੱਡਾ ਸਰੋਵਰ ਬਣਿਆ ਹੋਇਆ। ਸਾਰੀ ਜਗ੍ਹਾ ਗੁਰਦੁਆਰੇ ਦੀ ਆ, ਦੇਖੋ। ਕਾਫੀ ਵੱਡੇ ਏਰੀਏ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ ਵਾ। ਤਾਂ ਪੂਰਾ ਸਾਫ਼ ਤਾਂ ਦਿਖ ਨਹੀਂ ਰਿਹਾ, ਧੁੱਪ ਬਹੁਤ ਜ਼ਿਆਦਾ ਵਾ, ਗਰਮੀ ਆ, ਤਾਂ ਇਹਦੇ ਕਰਕੇ ਦਿਖ ਨਹੀਂ ਰਿਹਾ ਸਾਫ਼। ਅਤੇ ਹੁਣ ਅਸੀਂ ਜਾ ਰਹੇ ਹਾਂ ਅੰਦਰ ਦਰਬਾਰ ਦੇ ਸੱਚਖੰਡ ਦੇ ਮੱਥਾ ਟੇਕਣ। ਅਤੇ ਇਹ ਇੱਥੋਂ ਸ਼ੁਰੂ ਹੋ ਜਾਂਦਾ ਦਰਬਾਰ। ਅਤੇ ਬਾਹਰ ਦੇਖੋ ਕਿੰਨੀ ਵਧੀਆ ਸਜਾਵਟ ਉਹ ਗੁਰਦੁਆਰੇ ਦੀ ਬਣਾਈ ਆ। ਦੋਨੋਂ ਸਾਈਡ ਸ਼ੇਰ ਬਣਾਏ ਹੋਏ ਆ ਗੋਲਡਨ ਕਲਰ ਦੇ। ਅਤੇ ਆਹ ਦੇਖੋ ਹੁਣ ਸਾਰਾ ਇਹ ਦਰਬਾਰ ਦੀ ਜਗ੍ਹਾ। ਅਸੀਂ ਨਾ ਖੁੱਲ੍ਹੇ ਟਾਈਮ ਵਿੱਚ ਆਏ ਹੋਏ ਹਾਂ, ਨਹੀਂ ਤਾਂ ਵੈਸੇ ਤਾਂ ਇੱਥੇ ਸੰਗਰਾਂਦ 'ਤੇ ਆਈਏ ਨਾ, ਇੱਥੇ ਬਹੁਤ ਤਕੜਾ ਮੇਲਾ ਲੱਗਦਾ ਅਤੇ ਬਹੁਤ ਭੀੜ ਹੁੰਦੀ ਆ, ਇੱਥੋਂ ਲੈ ਕੇ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਵਾ। ਅਤੇ ਹੁਣ ਅਸੀਂ ਇਸ ਟਾਈਮ ਆਏ ਹਾਂ ਵੈਸੇ ਹੀ ਖੁੱਲ੍ਹੇ ਟਾਈਮ, ਤਾਂ ਬਹੁਤ ਆਰਾਮ ਨਾਲ ਦਰਸ਼ਨ ਹੋ ਰਹੇ ਆ। ਉਹ ਸਾਹਮਣੇ ਸੱਚਖੰਡ ਹੈ, ਤਾਂ ਉੱਧਰ ਇੱਧਰ ਦੀ ਜਾ ਕੇ ਉੱਧਰ ਮੱਥਾ ਟੇਕ ਰਹੇ ਆ, ਤਾਂ ਬੜੇ ਆਰਾਮ ਨਾਲ ਮੱਥਾ ਟੇਕਿਆ ਜਾਂਦਾ। ਅਤੇ ਇੱਧਰ ਅੱਗੇ ਵੀ ਸਾਰੀ ਜਗ੍ਹਾ ਖਾ ਇੱਧਰ ਪਈ ਵੈਸੇ ਆਰਾਮ ਕਰਨ ਵਾਸਤੇ ਬਹੁਤ ਜਗ੍ਹਾ ਬਣਾਈ ਹੋਈ ਬਾਬਿਆਂ ਨੇ। ਖੁੱਲ੍ਹਾ ਦੀਵਾਨ ਵੀ ਬਣਾਇਆ ਹੋਇਆ, ਹਾਲ ਖੁੱਲ੍ਹਾ ਬਣਿਆ ਹੋਇਆ ਵਾ। ਇਹ ਗਰਿੱਲਾਂ ਤਾਂ ਲਾਈਆਂ ਹੋਈਆਂ, ਜਦੋਂ ਫਿਰ ਮੇਲਾ ਹੁੰਦਾ ਵਾ, ਜ਼ਿਆਦਾ ਸੰਗਤ ਹੁੰਦੀ ਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ, ਤਾਂ ਇਸ ਕਰਕੇ ਉਹ ਗਰਿੱਲਾਂ ਲਾਈਆਂ। ਹੁਣ ਖੁੱਲ੍ਹੇ ਟਾਈਮ ਦੇ ਵਿੱਚ ਵੈਸੇ ਆਰਾਮ ਨਾਲ ਦਰਸ਼ਨ ਕਰੀ ਜਾ ਰਹੇ ਨੇ ਅਤੇ ਉਹ ਸਾਹਮਣੇ ਸੱਚਖੰਡ ਦੇ ਮੱਥਾ ਟੇਕ ਰਹੇ। ਅਤੇ ਆਹ ਦੇਖੋ, ਤੁਸੀਂ ਦਰਸ਼ਨ ਕਰੋ। ਪੂਰਾ ਸਾਫ਼ ਤਾਂ ਦਿਖ ਨਹੀਂ ਰਿਹਾ ਕਿਉਂਕਿ ਸ਼ੀਸ਼ੇ ਲੱਗੇ ਹੋਏ ਤੇ ਅੰਦਰੋਂ ਸੱਚਖੰਡ ਦੀ ਵੀ ਵਧੀਆ ਵੀਡੀਓ ਬਣ ਸਕਦੀ ਸੀ। ਤਾਂ ਇੱਕ ਅਸੀਂ ਵੈਸੇ ਇੰਨਾ ਕਦੇ ਬਲੌਗ ਬਣਾਏ ਨਹੀਂ ਹੈਗੇ, ਪਹਿਲੀ ਵਾਰ ਇੱਕ ਜਾਂ ਪਹਿਲੇ ਬਣਾਇਆ ਸੀ ਜਾਂ ਦੂਜਾ ਬਣਾਇਆ, ਤਾਂ ਇਸ ਕਰਕੇ ਜੋ ਵੀ ਹੈ ਗਲਤੀ ਗੁਲਤੀ ਉਹ ਤੁਸੀਂ ਆਪ ਹੀ ਦੇਖ ਲਿਓ, ਕਿਉਂਕਿ ਸਾਨੂੰ ਇੰਨਾ ਤਾਂ ਜੇ ਬਣਾਉਣਾ ਆਉਂਦਾ ਨਹੀਂ ਹੈਗਾ। ਅਸੀਂ ਫਿਰ ਵੀ ਕਹਿੰਦੇ ਚਲੋ ਜਿੰਨਾ ਹੋ ਸਕਦਾ ਉਨਾ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਅਤੇ ਦਰਸ਼ਨ ਕਰਾ ਰਹੇ ਹਾਂ। ਅਤੇ ਆਹ ਦੇਖੋ ਸਾਹਮਣੇ ਹੁਣ ਦਰਸ਼ਨ ਕਰਕੇ, ਅਤੇ ਉਹ ਸਾਹਮਣੇ ਬਾਬਾ ਜੀ ਬੈਠੇ ਹੋਏ ਆ, ਉਹ ਮਿਸ਼ਰੀ ਦਾ ਪ੍ਰਸ਼ਾਦ ਦੇ ਰਹੇ ਆ। ਅਤੇ ਆਹ ਦੇਖੋ ਜੀ, ਮਿਸ਼ਰੀ ਦਾ ਪ੍ਰਸ਼ਾਦ ਇੱਥੋਂ ਮਿਲ ਗਿਆ ਹੁਣ। ਆਹ ਦੇਖੋ, ਆਹ ਅੱਗੇ ਜਾ ਕੇ ਫੇਰ ਸੱਚਖੰਡ ਹੈ ਜੀ। ਇਹ ਸੱਚਖੰਡ ਦੇ ਇੱਧਰ ਬਾਬੇ ਦੇ ਜੋ ਵੀ ਆ ਲੱਗੇ ਹੋਏ ਆ ਪ੍ਰਕਾਸ਼ ਬਾਬੇ ਦਾ, ਅਤੇ ਇੱਧਰੋਂ ਸੰਗਤ ਆ ਰਹੀ ਹੈ ਜੀ। ਇੱਧਰ ਥੋੜ੍ਹੀ ਦੇਰ ਵੇਟ ਕਰਕੇ ਬੈਠ ਕੇ ਹਾਜ਼ਰੀ ਲਵਾ ਕੇ ਤਾਂ ਫਿਰ ਇੱਥੋਂ ਸੰਗਤ ਚਲੀ ਜਾਂਦੀ ਹੈ ਲੰਗਰ ਹਾਲ ਦੇ ਵਿੱਚ। ਅਤੇ ਥੋੜ੍ਹਾ ਦੇਰ ਬੈਠਾਂਗੇ ਅਤੇ ਫਿਰ ਅਸੀਂ ਅੱਗੇ ਇੱਧਰ ਜਾ ਰਹੇ ਹਾਂ। ਕੁਛ ਗੁਰਦੁਆਰੇ ਦਾ ਕੰਮ ਵੀ ਚੱਲ ਰਿਹਾ ਇੱਧਰ। ਇਹ ਆ ਗਿਆ ਜੀ ਭੋਰਾ ਸਾਹਿਬ। ਇੱਥੇ ਮਤਲਬ ਕਿ ਲਿਖਿਆ ਵੀ ਹੋਇਆ ਉਹਨਾਂ ਨੇ ਕਿ ਇੱਥੇ ਜੇ ਉਹ ਵੀ ਜਿਹਨੇ ਵੀ ਦਰਸ਼ਨ ਕਰਨੇ ਆ, ਉਹਨੂੰ ਘੱਟੋ ਘੱਟ ਸਵਾ ਮਹੀਨਾ ਪਾਠ ਕਰਨੇ ਪੈਣਗੇ। ਵੀ ਉਹ ਕਹਿੰਦੇ ਜੇ ਤੁਸੀਂ ਦਰਸ਼ਨ ਕਰਨੇ ਆ ਤਾਂ ਤੁਸੀਂ ਅੰਦਰ ਜਾ ਸਕਦੇ ਆ। ਅਤੇ ਸਾਡੇ ਕੋਲ ਇੰਨੀ ਰਿਆਇਤ ਹੋਣੀ ਨਹੀਂ ਸੀ ਜੀ, ਇਸ ਕਰਕੇ ਅਸੀਂ ਅੰਦਰੋਂ ਤਾਂ ਤੁਹਾਨੂੰ ਦਰਸ਼ਨ ਕਰਾ ਨਹੀਂ ਸਕਦੇ, ਅਸੀਂ ਬਾਹਰੋਂ ਹੀ ਦਰਸ਼ਨ ਕੀਤੇ ਆ ਅਤੇ ਬਾਹਰੋਂ ਹੀ ਅਸੀਂ ਤੁਹਾਨੂੰ ਕਰਾ ਰਹੇ ਹਾਂ। ਇੱਥੇ ਭੋਰਾ ਬਣਿਆ, ਇੱਥੇ ਸੰਤ ਜਿਹੜੇ ਸੰਤ ਬਾਬਾ ਈਸਰ ਸਿੰਘ ਜੀ, ਉਹਨਾਂ ਨੇ ਤਪੱਸਿਆ ਕੀਤੀ ਹੈ। ਇਹ ਸਾਰਾ ਗੇਟ ਤੁਸੀਂ ਸਾਹਮਣੇ ਦੇਖ ਰਹੇ ਆ ਸੱਚਖੰਡ ਦਾ, ਇਹ ਸਾਰਾ ਸੋਨੇ ਦਾ ਬਣਿਆ ਹੋਇਆ ਜੀ।
ਤੇ ਇਹਦੇ ਦਰਸ਼ਨ ਕਰ ਲਓ ਤੁਸੀਂ, ਕਿਉਂਕਿ ਇੱਥੇ ਹੁਣ ਸੋਨੇ ਦੀ ਸੇਵਾ ਵੀ ਲੱਗੀ ਹੋਈ ਆ। ਤੇ ਇੱਥੇ ਹੁਣ ਬਹੁਤ ਕਈ ਵੱਡੇ ਵੱਡੇ ਬੰਦੇ ਸੋਨਾ ਵੀ ਚੜ੍ਹਾ ਰਹੇ ਆ। ਆਹ ਦੇਖੋ, ਇਹ ਸਾਰਾ ਚੜਾਇਆ ਹੋਇਆ ਸੋਨਾ ਜੀ, ਉੱਪਰ ਲਿਖਿਆ ਵੀ ਹੋਇਆ ਜੀ। ਆਹ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਸੋਨੇ ਦੀ ਸੇਵਾ ਕੀਤੀ ਹੈ। ਤਾਂ ਕੁਛ ਆ ਬੀ ਕੇ ਟਾਇਰ ਟਾਇਰ ਲਿਖਿਆ ਹੋਇਆ, ਇਹਨਾਂ ਨੇ ਸੇਵਾ ਕਰਾਈ ਉੱਥੇ ਸੋਨੇ ਦੀ। ਤੇ ਜਿਵੇਂ ਜਿਵੇਂ ਇੱਥੇ ਸੋਨੇ ਦੀ ਸੇਰ ਹੁੰਦੀ ਆ ਸੇਵਾ, ਉਵੇਂ ਉਵੇਂ ਬਾਬੇ ਅੱਗੇ ਕਰੀ ਜਾਂਦੇ, ਆਪਣਾ ਬਣਾਈ ਜਾਂਦੇ ਆ, ਜਿਵੇਂ ਦਰਵਾਜ਼ਿਆਂ ਤੇ ਲਾ ਰਹੇ ਜਿੱਦਾਂ ਮਰਜ਼ੀ। ਤਾਂ ਆਹ ਦੇਖੋ, ਸਾਰੇ ਦਰਖਤ ਲੱਗੇ ਹੋਏ ਆ।